ਦਾ ਜਵਾਕਾਂ ਦੀ ਜ਼ਿੰਦਗੀ ਰੁਲ ਜਾਣੀ ਹੈ।
ਸਹੀ ਹੈ।
ਇਹ ਕੌਣ
ਕਿਸੇ ਦੇ ਕੀ ਲੱਗੀ
ਪੁੱਛਦਾ ਹੀ ਨਹੀਂ। ਸਾਲ ਡੇਢ ਸਾਲ ਇੱਥੇ ਰਹੀ ਮੈਂ, ਸੱਤ ਮਹੀਨੇ ਹੁਣ ਹੋ ਗਏ ਛੱਡ ਕੇ ਭੱਜ ਗਿਆ। ਇਹ ਪੁੱਛਦਾ ਹੀ ਨਹੀਂ ਬੱਚਿਆਂ ਬਾਰੇ, ਨਾ ਕਿਤੇ ਫੋਨ ਲਾ ਕੇ ਪੁੱਛਿਆ ਵੀ ਹੁਣ ਆਇਆ ਸੀ ਵੀ ਸਰਟੀਫਿਕੇਟ ਦੇ ਦੇ ਮੇਰੇ, ਕਹਿੰਦਾ ਮੇਰੇ ਕੋਲੇ ਪਏ ਹੈਗੇ।
ਨਾ ਕੋਈ ਗੱਲ ਨਹੀਂ, ਤੁਸੀਂ ਮਨ ਬਣਾ ਲਓ ਵੀ ਤੁਸੀਂ ਜੇ ਬਸਣਾ ਤਾਂ ਹੀ ਵਸਾ ਦਿਆ। ਜੇ ਛਿੱਤਰ ਦੇ ਜ਼ੋਰ ਤੇ ਵਸਾ ਦੇ ਤਾਂ ਨਸ਼ਾ ਛੁਡਾ ਕੇ ਵਸਾਈਏ, ਵਸਾ ਦਿਆ। ਇੱਕ ਵਾਰੀ ਮੌਕਾ ਦੇ ਕੇ ਦੇਖੋ। ਕਹਿੰਦਾ ਮੈਂ ਬਠਿੰਡੇ ਰਹਿਣ ਲੱਗ ਜਾਂਦਾ। ਇਹ ਵੀ ਕਹਿੰਦਾ ਉਹ ਮੈਨੂੰ ਇਹ ਕਹਿੰਦਾ, ਕਹਿੰਦਾ ਮੈਂ ਸੋਮਵਾਰ ਤੱਕ ਮੈਂ ਕਮਰਾ ਭਾਲ ਲੂੰ ਤੇ ਮੈਂ ਬਠਿੰਡੇ ਰਹਿਣ ਲੱਗ ਜਾ।
ਇੱਕ ਵਾਰੀ ਮੌਕਾ ਦੇ ਦਿਓ, ਮੁੜ ਕੇ
ਮੌਕਾ ਦੇ ਦਿਓ, ਮੇਰੇ ਆਖੇ ਇੱਕ ਵਾਰੀ ਮੌਕਾ ਦੇ ਕੇ ਦੇ। ਤਲਾਕ ਤਾਂ ਫਿਰ ਤੁਹਾਡੇ ਕੋਲੇ ਪਿਆ ਹੀ ਆ, ਉਹਦਾ ਤੁਹਾਡੇ ਕੋਲ ਕਚਹਿਰੀਆਂ ਪਈਆਂ ਨੇ, ਤਲਾਕ ਤਾਂ ਹੋ ਹੀ ਜਾਣਾ। ਤਲਾਕ ਹੁਣ ਤੂੰ ਇਹਨਾਂ ਦੋ ਜਵਾਕਾਂ ਨੂੰ ਲੈ ਕੇ ਕਿੱਥੇ ਜਾਏਂਗੀ? ਤਲਾਕ ਕਰਕੇ ਵੀ ਦੇਖ।
ਮੇਰੇ ਕੋਲ ਫਰੀਦਕੋਟ
ਇਹ ਐਦੂ ਵੀ ਮਾੜਾ ਮਿਲ ਗਿਆ ਫੇਰ।
ਕੋਰਟ ਕਚਹਿਰੀਆਂ 'ਚ ਵੀ ਜਾ ਕੇ ਪਹਿਲਾਂ ਫਰੀਦਕੋਟ ਵੀ ਗਈ, ਇਹਨਾਂ ਨੇ ਉਲਟ ਮੇਰੇ ਮੇਰੇ ਤੇ ਕੇਸ ਕਰਤਾ ਕਿ ਉੱਥੇ ਸਾਡੀਆਂ ਕੁੜੀਆਂ, ਮੈਂ ਦੱਸੋ ਮਾਂ ਇਹਨਾਂ ਦੀ ਮੇਰੇ ਕੋਲੇ ਰਹਿਣਗੀਆਂ ਜਦੋਂ
ਤੂੰ ਮੇਰੀ ਗੱਲ ਸੁਣ ਭੈਣੇ, ਜੇ ਤੂੰ ਕਿਤੇ ਹੋਰ ਵੀ ਵਿਆਹ ਕਰਾਏਂਗੀ, ਮੰਨ ਲਾ ਤੂੰ ਵਿਆਹ ਕਰਾ ਲੇਗੀ, ਇੰਨਾ ਜਵਾਕਾਂ ਨੂੰ ਕਿਸੇ ਨੇ ਸਾਂਭਣਾ ਨੀ।
ਨਹੀਂ ਸਾਹਮਣਾ।
ਦੂਜਾ ਬੰਦਾ ਨਹੀਂ ਪਛਾਣਦਾ।
ਇੰਨੀ ਜ਼ਿੰਦਗੀ ਮਾਰੀ।
ਹਾਂ, ਇਹ ਰੁਲ ਜਾਣਗੀਆਂ।
ਜਵਾਕੜੀਆਂ ਰੁਲ ਜਾਣਗੀਆਂ।
ਸਬਰ ਕਰ, ਤੈਨੂੰ ਵਸਾਉਂਗਾ, ਉੱਥੇ ਹੀ ਵਸਾਉਂਗਾ। ਹਾਂ, ਇੱਕ ਵਾਰੀ ਮੇਰੇ ਭਰੋਸਾ ਰੱਖ। ਉਹ ਸੋਮਵਾਰ ਤੱਕ ਉਹ ਆਉਂਦਾ, ਮੈਂ ਮੇਰੇ ਮੇਰਾ ਨੰਬਰ ਤੁਹਾਡੇ ਕੋਲ ਹੈ, ਉਹਦੀ ਫੋਨ ਤੇ ਮੇਰੇ ਨਾਲ ਗੱਲ ਕਰ। ਠੀਕ ਹੈ। ਮੈਂ ਇਹਨਾਂ ਪਿੰਡਾਂ 'ਚ ਹੀ ਹੋਊਂਗਾ, ਮੈਂ ਇੱਥੇ ਹੀ ਹਾਂ।
ਇੱਥੇ ਫਿਰਦਾ ਨੇੜੇ।